sat Shri akal ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਦੇ ਵਲੋਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਆਹ ਆਪਣਾ ਸ਼ਿਕਾਰੀ, ਕੀ ਹੋ ਗਿਆ ਓਏ? ਤੇ ਅੱਜ ਆਪਾਂ ਜਾਣਾ ਸੀਗਾ, ਇੱਕ ਤਾਂ ਬਿਜਲੀ ਘਰ ਜਾ ਕੇ ਆਉਣਾ ਸੀਗਾ, ਇੱਕ ਬੈਂਕ ਜਾ ਕੇ ਆਉਣਾ ਸੀਗਾ। ਤਿੰਨ ਹੈਗੇ ਬਿਜਲੀ ਘਰ ਤਾਂ ਬੋਰ ਦੇ ਕਨੈਕਸ਼ਨ ਦਾ ਪਤਾ ਕਰਕੇ ਆਉਣਾ ਯਾਰ। ਤੇ ਜਲਦੀ ਜਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਕਰਾਇਆ ਕਮੈਂਟ ਕਰ ਦਿਓ। ਤੇ ਦੋਸਤ ਵੀ ਫੋਨ ਮਾਰੀ ਜਾਂਦਾ, ਉਹਦੇ ਕੋਲ ਵੀ ਜਾ ਕੇ ਆਉਣਾ ਹੈਗਾ। ਤੇ ਬੋਰ ਦੇ ਕਨੈਕਸ਼ਨ 'ਚ ਆਪਣਾ ਨਾਮ ਆਇਆ ਸੀਗਾ, ਨਿਕਲ ਜਾਏਗਾ, ਪਤਾ ਕਰਕੇ ਆਉਣਾ ਵੀ ਕੀ ਬਣਿਆ ਕੀ ਨਹੀਂ ਬਣਿਆ ਹੈਗਾ। ਤੇ ਜਿਵੇਂ ਵੀ ਉਹ ਬਣਦਾ ਹੋਇਆ ਫਿਰ ਜਾ ਕੇ ਪਤਾ ਕਰਦੇ ਹਾਂ ਕੀ ਅਪਡੇਟ ਮਿਲਦੀ ਹੈ, ਤਾਂ ਤੁਹਾਨੂੰ ਵੀ ਅਪਡੇਟ ਦਿੰਦੇ ਹਾਂ। ਤੇ ਫਰੈਂਡ ਕੋਲ ਜਾ ਕੇ ਆਉਣਾ ਹੈਗਾ। ਬਾਕੀ ਜਿਵੇਂ ਮਾਹੌਲ ਚੱਲ ਪੈਣਾ ਤੁਹਾਡੇ ਨਾਲ ਹੀ ਹੈਗਾ। ਚਲੋ ਇੱਕ ਵਾਰੀ ਚੱਲੀਏ ਫਿਰ ਦੇਖਦੇ ਹਾਂ ਕੀ ਬਣਦਾ ਹੈਗਾ, ਕਰਦੇ ਹਾਂ ਕਾਰਵਾਈ ਕੋਈ। ਤੇ ਚਲੋ ਮਿਲਦੇ ਹਾਂ ਫਿਰ ਥੋੜ੍ਹੀ ਦੇਰ ਨੂੰ, ਕਰਦੇ ਹਾਂ ਵਿਚਾਰ ਵਟਾਂਦਰਾ ਤੁਹਾਡੇ ਨਾਲ, ਮਿਲਦੇ ਹਾਂ। ਹੈਂ, ਡਿੱਗੇਗਾ ਤੂੰ, ਹਟ ਜਾ। ਤੇ ਪੁੱਠੇ ਕੰਮ ਕਰਾ ਲਓ ਜਿੰਨੇ ਮਰਜ਼ੀ। ਹੈਂ ਓਏ, ਕਿੱਥੇ ਚੱਲਿਆ ਹੁਣ? ਓਏ ਹੋਏ, ਕਿਵੇਂ ਤੂੰ ਸਿਆਣਾ ਜਾ ਕੇ ਬਹਿ ਗਿਆ। ਕੌਣ ਹੈ? ਹੈਂ?
Sagar Di vohti ਦੀ Indica ਚਲਾ, ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਲੋੜ ਤੇਰੀ ਪੈ ਗਈ ਏ ਡਰਾਈਵਰਾਂ ਵੇ, ਮੈਨੂੰ ਲੱਗਦਾ ਪੂਰਾ ਮੈਥੋਂ ਤੇਰੀ ਮੈਂ ਤੈਨੂੰ। Sagar Di vohti ਦੀ Indica ਚਲਾ, ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਲੋੜ ਤੇਰੀ ਪੈ ਗਈ ਏ ਡਰਾਈਵਰਾਂ ਵੇ ਮੈਨੂੰ।
ਬਿਜਲੀ ਘਰ 'ਚ ਬੈਠੇ ਸੀਗੇ, ਦੇਖਣਾ ਸੀ ਅੱਜ ਕਨੈਕਸ਼ਨ ਦਾ ਪਤਾ ਕਰਨਾ ਸੀ, ਉਹਦੇ ਵਾਸਤੇ ਆਏ ਸੀਗੇ। ਅਤੇ ਦੇਖਦੇ ਹਾਂ ਕੀ ਬਣਦਾ ਗਾ, ਜੋ ਵੀ ਹੋਇਆ ਸ਼ੇਅਰ ਕੀਤਾ ਜਾਏਗਾ ਤੁਹਾਡੇ ਨਾਲ। ਕਾਫੀ ਦਿਨ ਹੋ ਗਏ ਯਾਰ, ਪਹਿਲਾਂ ਕਨੈਕਸ਼ਨ 'ਚ ਨਾਮ ਆ ਗਿਆ ਸੀਗਾ ਅਤੇ ਡਿਕਲੇਅਰ 'ਚ ਆਉਣਾ ਸੀ, ਪਤਾ ਕਰਨ ਆਇਆ ਸੀਗਾ ਵੀ ਗੱਲ ਹੈ ਵੀ ਕਦੋਂ ਕਨੈਕਸ਼ਨ ਮਿਲੂਗਾ ਬੋਰ ਦਾ, ਟਿਊਬਵੈੱਲ ਦਾ। ਅਤੇ ਉਸ ਬਾਰੇ ਪਤਾ ਕਰਨ ਆਇਆ ਸੀ ਬਿਜਲੀ ਘਰ 'ਚ। ਅਤੇ ਜਿਹੜਾ ਬੰਦਾ ਦੱਸਦਾ ਹੈਗਾ ਉਹ ਕਿਤੇ ਗਿਆ ਹੋਇਆ ਹੈਗਾ, ਉਹਦੀ ਵੇਟ ਕਰੀ ਜਾਂਦਾ। ਫਿਰ ਦੇਖਦੇ ਹਾਂ ਜਦੋਂ ਦਾ ਬੋਲਦੇ ਹਾਂ, ਫਿਰ ਦੱਸਦੇ ਹਾਂ ਕੀ ਬਣਦਾ। ਪਹਿਲਾਂ ਤਾਂ ਮੈਂ ਬਣਾਈ ਨਹੀਂ ਸੀ, ਮੈਂ ਹੁਣ ਤਾਂ ਪੁੱਤਰ ਇੱਕ ਜੇ ਤੂੰ ਕਹਿ ਤਾ ਹੁਣ ਤਾਂ ਬਣਾਉਂਗਾ ਪੱਕਾ। ਓਏ ਆਹ ਤਾਂ ਸੱਚ ਮੇਰੇ ਵਾਲੀ ਸਕੂਟੀ ਤੇ ਵੀ ਮਾਰਦੇ ਯਾਰ, ਆਹ ਲਿਕੁਇਡ ਜਾਂਦਾ ਤਾਂ ਉਹ ਦੇਖ ਲੈ ਤੇ ਲਸ਼ਕਾ ਮਾਰੀ ਜਾਂਦੀ ਹੈ, ਅੱਜ ਹੀ ਧੋਤੀ ਹੈ। ਗਲਤ ਚੀਜ਼ ਨਹੀਂ ਕਰਦੇ ਤੁਸੀਂ, ਗਲਤ ਆ। ਮਾਰਦੀ ਲਸ਼ਕਾ ਨਾ, ਆਪਦੀ ਸ਼ਕਲ ਦੇਖ ਲੈ ਭਾਵੇਂ ਵਿੱਚ। ਆ ਮੈਟ ਰਖਾ ਲੈ ਨਾ ਨਵਾਂ, ਰੱਖ ਦਿੰਦੇ ਲਿਆ ਕੇ, 200 ਰੁਪਏ ਦਾ ਮੈਟ ਆਊਗਾ। ਉਹ ਦੂਜਾ ਤੂੰ ਤਾਂ ਫਿਕਸ ਵਾਲਾ ਲਾ ਵੀਰੇ, ਫਿਕਸ ਵਾਲਾ ਆਉਂਦਾ ਇੱਕ ਕਿ ਇਹਦਾ ਨਾਲ ਸਕੂਟਰੀ ਦੇ ਇੱਕ ਹੋਰ ਉੱਤੇ ਫਿਕਸ ਵਾਲਾ ਆਉਂਦਾ ਵੀਰੇ, ਉਹ ਟੱਟੂ ਫਿਕਸ ਵਾਲਾ ਥੋੜ੍ਹੀ ਆ ਉਹ।
ਫਿਕਸ ਵਾਲਾ ਹੀ ਆ ਫਿਰ ਇਹ।
ਐਵੇਂ ਮੱਥਾ ਮਾਰੀ ਜਾਣਾ ਫਰੀ ਦਾ। ਹੈਂ, ਸਕੂਟਰ ਵੇਚਣੀ ਹੈ? ਕਿੰਨੇ ਦੀ? 20,000 ਦੀ?
ਹੈ?
20,000 ਦੀ?
70,000 ਦੀ ਦੇਵਾਂਗੇ।
ਅੱਛਾ ਬਾਈ।
ਤੇਰੇ ਲਿਹਾਜੀ ਨੂੰ ਦਊਂਗਾ ਇਹ ਵੀ ਮੈਂ।
ਅੱਛਾ, ਕਿੰਨੀ?
70,000 ਦੀ ਤੇਰੇ ਲਿਹਾਜੀ ਨੂੰ।
ਅੱਛਾ।
ਤੇ ਉਹਦੇ ਨਾਲ ਦੀ ਦਵਾ ਦੇ ਕੋਈ 70 75,000 ਦੀ।
ਉਹ 80,000 ਦੀ ਲੈ ਲੈ ਲੈ।
ਹੈ?
80,000 ਦੀ ਲੈ ਲੈ।
ਕਿਹੜੀ?
ਉਹ
70,000।
80,000।
ਕਿੰਨਾ ਮਾਡਲ ਆ ਉਹ?
21।
ਇਹਦੀ 80,000 ਦੀ?
ਲੈ।
ਹੈ?
ਲੈ ਲੈ।
ਉਹ ਕੁਹਾੜ ਵਾਲੀ ਭਾਰ ਕੇ ਕੁਹਾੜ ਹੀ ਵਾਲੀ ਉਹਦੇ ਤੇ।
ਕੀ ਵੀਰੇ, ਸਾਰੀ ਸਾਫ਼ ਕਰਤੀ ਉਹ।
ਉਹ ਮੈਂ ਜਾਣਦਾ।
ਹਾਂ, ਕਰੇ ਮੁੜ ਕੇ।
ਇਹ ਤਾਂ 34 ਸਕੋਰ ਮਿਲੇ
ਵਿਕਟ ਆ ਗਈ ਫਿਰ।
ਮੇਰੇ ਵਾਲੇ ਫੋਨ ਤੇ ਕਰਨੀ। ਬੰਦ ਕਰ, ਬੰਦ ਕਰ, ਮੈਂ ਮਨੂਸਾ ਬੰਦ ਕਰ।
ਕਿ ਤੇਰੇ ਫੋਨ ਤੇ ਕੀ
ਤੂੰ ਤਾਂ ਹੈ ਹੀ
ਗਿਆ?
ਛੱਕਾ।
ਗਿਆ ਉਹ ਭੈਣ। ਬੇਟਾ, ਤੈਨੂੰ ਕਹਿਣਾ ਹੋਰ ਆ ਓਵਰ ਦੱਸੂਗਾ ਵੀ ਰਨ ਬਣਨਗੇ ਕਿ ਨਹੀਂ ਬਣਨਗੇ।
ਅਗਲੇ ਓਵਰ ਦੱਸੂਗਾ ਵੀ ਦੋ ਆਉਂਦੇ ਕਿ ਤਿੰਨ।
ਆਹੀ ਓਵਰ ਦੱਸ ਤੈਨੂੰ, ਦੱਸੂਗਾ, ਦੱਸ ਹੀ ਦਿੱਤਾ। ਬਸ ਕਿੰਨੇ ਹੋ ਗਏ?
32।
ਇੱਕ ਵਿਕਟ ਗਈ, ਕੋਈ ਪਤਾ ਨਹੀਂ ਮੈਂ ਤੇ 50 ਰਨ ਵੀ ਨਹੀਂ ਬਣਨੇ, ਇੱਕ ਵਿਕਟ ਤੇ ਆਇਆ।
ਹਾਂ, ਵਿਕਟ ਤੇ ਆ।
ਕੀ ਕਰਾਂਗੀ? ਪਿੱਛੋਂ ਦੀ ਨਾ ਐਂ ਕਰਾਂਗੀ ਔਰ ਮੈਂ ਨਾ ਇਹਨੂੰ ਐਂ ਉਠਾ ਕੇ ਖਾ ਦੂੰਗਾ। ਨਹੀਂ, ਇਹ ਕੰਮ ਕਰਨਾ ਮੈਂ ਝੂਠ ਮਾੜਾ ਨਹੀਂ। ਹਾਂ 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 ਹਾਂ, ਚੱਲ ਚੱਲ ਚੱਲ।
ਉਹ ਨਾ।
ਝੂਟੇ ਮਾਰਦੇ ਗੱਡੀ ਤੇ ਚੜਾ ਕੇ ਖੰਡ ਖਾਣੀ ਕੀ ਖੀਰ, ਖੰਡ ਖਾਣੀ ਕੀ ਖੀਰ ਕੀ।
ਹੂੰ।
हाँ, पकड़ते हैं तुमको।
ਹੌਲੀ ਹੌਲੀ, ਓਏ ਹੌਲੀ, ਬੈੱਡ ਤੋਂ ਨਾ ਸੁੱਟ ਦੇ ਥੱਲੇ।
ਖੰਡ ਖਾਣੀ ਕੇ ਖੀਰ ਕੀ।